ਦੁਆਬੇ ਦੇ ਪ੍ਰਸਿੱਧ ਇਤਿਹਾਸਿਕ ਧਾਰਮਿਕ ਅਸਥਾਨ ਗੁਰਦੁਆਰਾ ਸ਼ਹੀਦ ਬਾਬਾ ਮੱਤੀ ਜੀ ਡਰੋਲੀ ਕਲਾਂ ਵਿਖੇ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਜਥੇਦਾਰ ਮਨੋਹਰ ਸਿੰਘ ਡਰੋਲੀ ਦੀ ਦੇਖਰੇਖ ਹੇਠ ਕਮੇਟੀ ਮੈਂਬਰਾਂ, ਪਿੰਡ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਸੰਗਰਾਂਦ ਦਾ ਦਿਹਾੜਾ ਮਨਾਇਆ ਗਿਆ। ਕਮੇਟੀ ਪ੍ਰਧਾਨ ਮਨੋਹਰ ਸਿੰਘ ਡਰੋਲੀ ਨੇ ਦੱਸਿਆ ਕਿ ਸਮਾਗਮ ਦੌਰਾਨ ਆਰੰਭ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਸਜਾਏ ਗਏ ਦੀਵਾਨ ਦੌਰਾਨ ਭਾਈ ਜਤਿੰਦਰਪਾਲ ਸਿੰਘ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਕਥਾਵਾਚਕ ਭਾਈ ਹਰਿਅਮ੍ਰਿਤਪਾਲ ਸਿੰਘ ਭੋਗਪੁਰ, ਭਾਈ ਗੁਰਜੀਤ ਸਿੰਘ ਹਜ਼ੂਰੀ ਰਾਗੀ ਗੁਰਦੁਆਰਾ ਸ਼ਹੀਦ ਬਾਬਾ ਮੱਤੀ ਜੀ, ਗਿਆਨੀ ਗੁਰਪੇਜ ਸਿੰਘ ਗਾਫਿਲ ਢਾਡੀ ਜੱਥਾ ਫਰੀਦਕੋਟ ਵੱਲੋਂ ਕੀਰਤਨ ਕਥਾ ਤੇ ਢਾਡੀ ਵਾਰਾਂ ਰਾਹੀਂ ਆਈਆਂ ਹੋਈਆਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਸਟੇਜ ਸਕੱਤਰ ਦੀ ਸੇਵਾ ਮਾਸਟਰ ਸੁਰਜੀਤ ਸਿੰਘ ਵੱਲੋਂ ਬਾਖੂਬੀ ਨਿਭਾਈ ਗਈ। ਇਸ ਮੌਕੇ ਸੰਗਤਾਂ ਲਈ ਮੁਫਤ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਗਿਆ, ਜਿਸ ਦੌਰਾਨ ਡਾਕਟਰ ਸਲਬ ਅਗਰਵਾਲ, ਸਕਿਨ ਸਪੈਸ਼ਲਿਸਟ, ਡਾਕਟਰ ਰੋਹਿਤ ਭਗਤ ਹੱਡੀਆਂ ਰੋਗ ਦੇ ਮਾਹਿਰ, ਡਾਕਟਰ ਰਮੇਸ਼ ਅਲਾਵਲਪੁਰ ਨੇ ਚਾਰ ਸੌ ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਕਰ ਉਹਨਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ ਤੇ ਇੱਕ ਸੌ ਦੋ ਮਰੀਜ਼ਾਂ ਦੇ ਹੱਡੀਆਂ ਤੇ ਸਕਿਨ ਦੀਆਂ ਬਿਮਾਰੀਆਂ ਨਾਲ ਸੰਬੰਧਿਤ ਮੁਫਤ ਟੈਸਟ ਕੀਤੇ ਗਏ। ਆਈਆਂ ਸੰਗਤਾਂ 'ਚ ਗੁਰੂ ਕਾ ਅਤੁੱਟ ਲੰਗਰ ਵਰਤਾਇਆ ਗਿਆ। ਇਸ ਮੌਕੇ ਜਤਿੰਦਰ ਜੀ ਮਿਨਹਾਸ, ਨਿਰਪਾਲ ਸਿੰਘ ਮਿਨਹਾਸ, ਡਾਕਟਰ ਗੁਰਦੇਵ ਸਿੰਘ ਪਰਮਾਰ, ਅਕਸ਼ੇਦੀਪ ਸ਼ਰਮਾ, ਸਕੱਤਰ ਰਣਵੀਰਪਾਲ ਸਿੰਘ, ਮਾਸਟਰ ਸੁਰਜੀਤ ਸਿੰਘ, ਜਰਨੈਲ ਸਿੰਘ ਡਰੋਲੀ, ਜਸਪਾਲ ਸਿੰਘ, ਦਰਸ਼ਨ ਸਿੰਘ, ਕਰਮ ਸਿੰਘ, ਨਰਿੰਦਰ ਸਿੰਘ, ਸਰਪੰਚ ਰਸ਼ਪਾਲ ਸਿੰਘ, ਹਰਦਿਆਲ ਸਿੰਘ, ਸੁਰਿੰਦਰ ਸਿੰਘ, ਗੁਰਜੀਤ ਸਿੰਘ, ਮਨਦੀਪ ਸਿੰਘ, ਇਕਬਾਲ ਸਿੰਘ, ਡਾਕਟਰ ਰਣਧੀਰ ਸਿੰਘ ਰੰਧਾਵਾ ਤੇ ਹੋਰ ਸੰਗਤਾਂ ਹਾਜ਼ਰ ਸਨ। ਆਓ ਦੇਖਦੇ ਹਾਂ ਦੁਆਬੇ ਦੀ ਆਵਾਜ਼ ਆਦਮਪੁਰ ਤੋਂ ਪੱਤਰਕਾਰ ਸੁਖਦੇਵ ਲਾਹੌਰੀਆ ਤੇ ਸਾਜਨ ਦੀ ਰਿਪੋਰਟ।
ਆ ਜਾਓ ਤੁਸੀਂ ਵੀ, ਤੁਸੀਂ ਆਓ ਭਾਜੀ, ਆ ਜਾਓ ਤੁਸੀਂ ਵੀ, ਆ ਜਾਓ ਪੁੱਤਰ, ਤੁਸੀਂ ਵੀ ਆ ਜਾਓ, ਆ ਜਾਓ ਤੁਸੀਂ ਵੀ ਆ ਜਾਓ।
ਸੋ ਨਿਹਾਲ। ਠੀਕ ਹੈ ਜੀ।
ਪ੍ਰਧਾਨ ਜੀ, ਇੱਕ
ਸੋ ਨਿਹਾਲ।
ਇੱਧਰ ਦੇਖੋ ਜੀ।
Thank you.
Shri Waheguru. ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਵਾਜ ਜੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਜਥੇਦਾਰ ਮਨੋਹਰ ਸਿੰਘ ਜੀ, ਜਿਨ੍ਹਾਂ ਪ੍ਰੋਗਰਾਮਾਂ ਲਿਖਣ ਵਾਲੇ ਪ੍ਰੋਗਰਾਮ ਇੰਚਾਰਜ ਭਾਈ ਜਰਨੈਲ ਸਿੰਘ ਜੀ ਤੇ ਗੁਰਦੁਆਰਾ ਸਾਹਿਬ ਦੇ ਮੁੱਖ।
ਪੈਂਦਾ ਜੀ ਗੁ- ਅਹ ਗੁਰਦੁਆਰਾ ਸ਼ਹੀਦ ਬਾਬਾ ਮੱਤੀ ਡਰੋਲੀ ਕਲਾਂ, ਜ਼ਿਲ੍ਹਾ ਜਲੰਧਰ 'ਚ ਪੈਂਦਾ ਜੀ।
ਜੀ।
ਇਸ ਗੁਰਦੁਆਰਾ ਦਾ ਇਤਿਹਾਸ ਹੈ ਜੀ, ਇਹ ਤੇ ਚੌਦ੍ਹਵੀਂ ਸਦੀ ਦਾ ਇਤਿਹਾਸ ਆ।
ਜੀ।
ਤੇ ਉਸ ਤੋਂ ਪਹਿਲੇ ਇਹ ਜਿਹੜੀ ਜਗ੍ਹਾ ਸੀ, ਪਹਿਲਾਂ ਮੰਦਿਰ ਹੁੰਦਾ ਸੀ। ਅਸੀਂ ਆਏ ਜੰਮੂ, ਜੰਮੂ ਤੋਂ ਉੱਠ ਕੇ ਆਏ ਹਾਂ ਜੀ। ਪਹਿਲਾਂ ਅਸੀਂ ਹਿੰਦੂ, ਉਸ ਤੋਂ ਬਾਅਦ ਸਿੱਖ, ਸਿੱਖ ਬਣ ਗਿਆ।
ਜੀ।
ਸੋਲਾਂ ਸੌ ਨੜਿਨਵੇਂ ਤੋਂ ਬਾਅਦ ਅਸੀਂ ਸਿੱਖ ਬਣ ਗਏ। ਉਸ ਤੋਂ ਬਾਅਦ ਅਠਾਰ੍ਹਵੀਂ ਸਦੀ ਦੇ ਵਿੱਚ ਇਹਦੇ ਮਹਾਰਾਜ ਤੱਕ ਰੱਖੀ ਗਈ, ਉਹ ਵੱਖਰਾ ਕਮਰਾ ਬਣਿਆ ਸੀ, ਛੋਟਾ ਸੀ। ਉਸ ਤੋਂ ਬਾਅਦ ਹੁਣ ਵੱਡੇ ਹਾਲ ਬਣ ਗਏ ਆ। ਤੇ ਉਸ ਤੋਂ ਬਾਅਦ ਇੱਥੇ ਸੰਗਰਾਂਦ ਮਹੀਨੇ ਮਹੀਨੇ ਮਨਾਇਆ ਜਾਂਦਾ, ਵਿਸਾਖੀ ਦਾ ਦਿਹਾੜਾ, ਸੰਗਰਾਂਦ ਦਾ, ਆਪਣੇ ਦੀਵਾਲੀ ਦਾ ਦਿਹਾੜਾ, ਸਾਰੇ ਗੁਰੂ ਜਿੰਨੇ ਦਸਵੇਂ ਪਾਤਸ਼ਾਹ ਦੇ ਦੇ ਦਿਹਾੜੇ ਆ, ਪਿੰਡ ਦੇ ਵੱਖ ਵੱਖ ਗੁਰਦੁਆਰੇ ਮਨਾਏ ਜਾਂਦੇ। ਇੱਥੇ ਬਾਬਾ ਜੀ ਮੱਤੀ ਜੀ ਦਾ ਤੇਈ ਜਨਵਰੀ ਨੂੰ ਹਰੇਕ ਸਾਲ ਦਾ ਦਿਹਾੜਾ ਮਨਾਇਆ ਜਾਂਦਾ, ਜੇ ਲੱਖਾਂ ਲੋਕ ਆ ਕੇ ਨਤਮਸਤਕ ਹੁੰਦੇ। ਮਾਡਰਨ ਨਾ ਹੋਵੋ, ਗੁਰੂ ਘਰ ਨਾਲ ਜੁੜੋ। ਜਿਹੜਾ ਬੰਦਾ ਹਿੰਦੂ ਹਿੰਦੂ ਧਰਮ ਨਾਲ ਜੁੜੇ, ਜਿਹੜਾ ਮੁਸਲਮਾਨ ਮੁਸਲਮਾਨ ਧਰਮ ਨਾਲ ਜੁੜੇ, ਗੁਰੂ ਘਰ ਨਾਲ ਜੁੜੋ। ਜਿਹੜੇ ਅੱਜ ਕੱਲ੍ਹ ਜਿਹੜੇ ਆ ਦੇਖੋ ਘਰ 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 ਪੜਖਾਕ ਹੋ ਰਹੇ, ਲੜਾਈਆਂ ਝੜਾਈਆਂ। ਸਾਡਾ ਇਹ ਆ ਵੀ ਹਰੇ ਅਸੀਂ ਗੁਰੂ ਘਰ ਤੋਂ ਆਪਾਂ ਦੂਰ ਹੋ ਰਹੇ, ਤਾਂ ਇਹ ਕਿ ਅਸੀਂ ਮਾਡਰਨ ਸਿੱਖ ਬਣ ਰਹੇ ਹਾਂ। ਮਾਡਰਨ ਸਿੱਖ ਹੋਣ ਦੇ ਨਾਲ ਸਾਨੂੰ ਨੁਕਸਾਨ ਹੋ ਰਿਹਾ। ਲੀਵਰ ਦੇ ਕੋਲੈਸਟਰੋਲ ਹੈ ਵਗੈਰਾ ਜਿੰਨੇ ਵੀ ਟੈਸਟ ਆ, ਸਾਰੇ ਫ੍ਰੀ ਹੋਣਗੇ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਨੂੰ ਬਹੁਤ ਵਡਭਾਗਾ ਸਮਝਦਾ ਵੀ ਅਸੀਂ ਅੱਜ ਸੰਗਰਾਂਦ ਆ, ਬਾਬਾ ਮੱਤੀ ਸਾਡੇ ਮਹਾਨ ਸ਼ਹੀਦ, ਸਾਡੇ ਗੁਰੂ, ਸਾਡੇ ਵੱਡੇ ਵਡੇਰੇ, ਤੇ ਸਾਨੂੰ ਇੱਥੇ ਮੌਕਾ ਮਿਲਿਆ। ਮੇਰੇ ਨਾਲ ਮੇਰੇ ਕਜ਼ਨ ਡਾਕਟਰ ਗੁਰਦੇਵ ਪਰਮਾਰ, ਮੇਰਾ ਛੋਟਾ ਬ੍ਰਦਰ ਨਰਪਾਲ ਸਿੰਘ ਮਨਹਾਸ, ਤਾਂ ਅਸੀਂ ਇੱਥੇ ਆਏ ਹਾਂ। ਤਾਂ ਅਸੀਂ ਇੱਥੇ ਆ ਕੇ ਸਿਰ ਝੁਕਾਇਆ, ਪ੍ਰਸ਼ਾਦ ਕਰਵਾਇਆ। ਤੇ ਇਸ ਦੇ ਨਾਲ ਨਾਲ ਇਸ ਗੱਲ ਦੀ ਖੁਸ਼ੀ ਹੈ ਵੀ ਸਾਡੇ ਅਕਸ਼ੇ ਸ਼ਰਮਾ ਜੀ, ਸਾਡੇ ਮੈਨੇਜਰ ਟਰਸਟ ਦੇ, ਉਹਨਾਂ ਨੇ ਇੱਥੇ ਦਵਾਈਆਂ ਦਾ ਕੈਂਪ ਲਾਇਆ। ਇਸ ਦੇ ਨਾਲ ਨਾਲ ਔਰਥੋ ਦਾ ਡਾਕਟਰ ਪਰਮਾਰ ਉਹਨਾਂ ਨੇ ਡਾਕਟਰ ਇੱਥੇ ਭੇਜੇ ਹੋਆ। ਤਾਂ ਮੈਂ ਪ੍ਰਧਾਨ ਜੀ ਮਨਮੋਹਨ ਸਿੰਘ ਜੀ ਬੱਬੀ, ਇਹਨਾਂ ਦਾ ਧੰਨਵਾਦ ਕਰਦਾ ਵੀ ਟਾਈਮ ਟੂ ਟਾਈਮ ਇੱਦਾਂ ਦੀਆਂ ਸੇਵਾਵਾਂ ਸਾਡੇ ਤੋਂ ਲੈਂਦੇ ਰਹਿੰਦੇ ਆ। ਔਰ ਮੈਂ ਇਹਨਾਂ ਨੂੰ ਇੱਕ ਰਿਕੁਐਸਟ ਵੀ ਕਰਦਾ ਵੀ ਝਿਜਕਿਆ ਨਾ ਕਰਨ। ਜੇ ਅਸੀਂ ਕੈਨੇਡਾ 'ਚ ਵੀ ਹਾਂ ਤਾਂ ਫੋਨ ਕਰ ਲਿਆ ਕਰੋ ਸਾਨੂੰ, ਤਾਂ ਜੋ ਵੀ ਕੋਈ ਸੇਵਾ ਜਿਹੜੀ ਆ ਜਾਂ ਅਕਸ਼ੇ ਨੂੰ ਦੱਸ ਦਿਆ ਕਰੋ, ਤਾਂ ਅਸੀਂ ਤੁਹਾਡੇ ਹਮੇਸ਼ਾ ਹੀ ਨਾਲ ਆ। ਤਾਂ ਗੁਰੂ ਮਹਾਰਾਜ ਅੱਗੇ ਅਰਦਾਸ ਆ ਬਈ ਸਾਡੇ ਅੰਗ ਸੰਗ ਰਹਿ ਕੇ ਤਾਂ ਸਾਨੂੰ ਇਦਾਂ ਦੇ ਕੰਮ ਸਾਡੇ ਤੋਂ ਕਰਵਾਉਂਦੇ ਰਹਿਣ।
ਇੱਕ ਮਹੀਨਾ।
ਸਾਡਾ ਅੱਖਾਂ ਦਾ ਕੈਂਪ ਹੁੰਦਾ, ਉਹ ਹਰ ਸਾਲ ਆਪਾਂ ਜਿਹੜਾ ਨਵੰਬਰ ਦਾ ਦੂਜਾ ਐਤਵਾਰ ਪੱਕਾ ਹੀ ਫਿਕਸ ਕੀਤਾ ਆ, ਕਿਉਂਕਿ ਲੋਕਾਂ ਨੂੰ ਪਤਾ ਹੁੰਦਾ ਵੀ ਨਵੰਬਰ 'ਚ ਇਹਨਾਂ ਨੇ ਆਉਣਾ। ਸੋ ਕੱਲ੍ਹ ਕੈਂਪ ਦੀ ਸਮਾਪਤੀ ਹੋਈ ਆ, ਬਹੁਤ ਹੀ ਕਾਮਯਾਬ ਕੈਂਪ ਸੀ। ਪੱਚੀ ਸੌ ਦੇ ਕਰੀਬ ਅਸੀਂ ਓ ਪੀ ਡੀ ਕੀਤੀ ਹੈ, ਜਿਹਦੇ 'ਚ ਹਜ਼ਾਰਾਂ ਹੀ ਬੰਦਿਆਂ ਨੂੰ ਦਵਾਈਆਂ ਦਿੱਤੀਆਂ ਗਈਆਂ, ਐਨਕਾਂ ਦਿੱਤੀਆਂ ਗਈਆਂ। ਇਸ ਦੇ ਨਾਲ ਨਾਲ ਦਸ ਤੋਂ ਪੰਦਰਾਂ ਬੰਦਿਆਂ ਦਾ ਫ੍ਰੀ ਕੈਟਰੈਕਟ ਸਰਜਰੀ ਦੇ ਜਿਹੜੇ ਕਾਮਯਾਬੀ ਦੇ ਨਾਲ ਬਹੁਤ ਬਹੁਤ ਹੀ ਸੇਵਾ ਨਾਲ ਉੱਥੇ ਰੱਖ ਕੇ ਉਹਨਾਂ ਨੂੰ ਇੱਕ ਰਾਤ ਉਹਨਾਂ ਦੇ ਸਰਜਰੀ ਕੀਤੀ ਗਈ ਔਰ ਬਹੁਤ ਕਾਮਯਾਬੀ ਨਾਲ ਆਪਣੇ ਘਰ ਗਏ ਆ ਉਹ। ਔਰ ਇਸ ਦੇ ਨਾਲ ਨਾਲ ਹੋਰ ਵੀ ਪ੍ਰੋਜੈਕਟ ਚੱਲਦੇ, ਸਾਰਾਗੜ੍ਹੀ ਦਾ ਪ੍ਰੋਜੈਕਟ ਚੱਲਦਾ, ਉਹਨਾਂ ਦਾ ਡੈਲੀਗੇਸ਼ਨ ਨਾਲ ਸੀ। ਤਾਂ ਹੁਣ ਅਸੀਂ ਉੱਥੇ ਇੱਕ ਪ੍ਰੋਗਰਾਮ ਕੀਤਾ ਸੀਗਾ ਰੇਡੀਓ ਤੇ, ਰੇਡੀਓਥਾਨ, ਤੇ ਉਹਦੇ 'ਚ ਜਿਹੜੇ ਤਰਨਤਾਰਨ ਜਾਂ ਡੇਰਾ ਬਾਬਾ ਨਾਨਕ ਜਾਂ ਫਿਰੋਜ਼ਪੁਰ ਉੱਧਰ ਜਿਹੜੇ ਲੋਕਾਂ ਦੇ ਘਰ ਹੜ੍ਹ ਗਏ ਆ, ਉਹਨਾਂ ਦਾ ਘਰ ਬਣਾਉਣਾ ਅਸੀਂ ਸ਼ੁਰੂ ਕਰ ਰਹੇ ਹਾਂ। ਤਾਂ ਅਸੀਂ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਨਾਲ ਜੁੜੇ ਹਾਂ, ਉਹਨਾਂ ਨੇ ਸਰਵੇ ਕਰਾ ਲਿਆ ਆ। ਤਾਂ ਸਾਡੀ ਸੰਸਥਾ ਦੇ ਸੰਚਾਲਕ ਗਿਆਨੀ ਨਰਿੰਦਰ ਸਿੰਘ ਜੀ ਗ- ਗੁਰੂ ਨਾਨਕ ਫੂਡ ਬੈਂਕ ਦੇ, ਤਾਂ ਅਸੀਂ ਟੁਗੇਦਰ ਜਾਣਾ ਉਹਨਾਂ ਕੋਲ, ਸੰਤਾਂ ਕੋਲ। ਉਸ ਸਰਵੇ ਦੇ ਮੁਤਾਬਕ ਜਿੱਦਾਂ ਜਿੱਦਾਂ ਸਾਨੂੰ ਹੁਕਮ ਲਾਊਗੇ, ਉੱਦਾਂ ਉੱਦਾਂ ਅਸੀਂ ਉਹ ਘਰ ਬਣਾਵਾਂਗੇ। ਉਹ ਸਾਡਾ ਐਸ ਫੇਰੀ ਦਾ ਮੇਨ ਪ੍ਰੋਜੈਕਟ ਹੋਊਗਾ।